ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੱਗੇ ਕਾਲਬ ਖੋਲ੍ਹਣ, ਸ਼ੁਰੂ ਕਰਨ ਲੱਗੇ ਆਪਾਂ। ਗੋਰੇ ਨੂੰ ਚੜ੍ਹਾਤਾ ਪੌੜੀ। ਮੇਰੇ ਨਾਲ ਹੈ ਭੇਜਾ ਸਿੰਘ, ਮੇਰੇ ਨਾਲ ਹੈ। ਤੇ ਇਸ ਵੀਰ ਦੀਆਂ ਇੰਨੀਆਂ ਕੁ ਬਰਕਤਾਂ ਹਨ ਵੀ ਅਸੀਂ ਜਦੋਂ ਦੇ ਲੱਗੀ ਬਣਾ ਦਿੱਤੀ ਹੈ।
ਉਹ ਸਾਈਕਲ ਫੜ, ਸਾਈਕਲ ਨੂੰ ਲੈ ਕਰ, ਪੈਪ ਵੀ ਖਿੱਚ ਇਹਨੂੰ। ਡਾਈ ਹੈਗਾ, ਡਾਈ ਵਾਲਾ ਮੈਂ ਚੱਲਦਾ, ਡਾਈ ਲਿਆਉਂਦੇ ਉਹਦੇ। ਆਹ ਵੀ ਚੱਲਦੀ, ਉਹ ਵੀ ਹੱਥ ਸਾਰੇ ਚੱਲਦੇ ਡਾਈ ਇਹਦੇ ਵੀ। ਆਹ ਦੇ ਵਿੱਚੋਂ ਦੇ, ਆਹ ਦੇ ਵਿੱਚੋਂ।
ਹਾਂ।
ਵਾਹਿਗੁਰੂ ਜੀ ਦੀ ਕਿਰਪਾ ਹੀ, ਹਥੌੜਾ ਚਲਾਉਣ ਲੱਗੇ, ਪੁੱਠੇ ਫੜੇ ਢਿੱਲੇ ਕਰਨ ਲੱਗੇ। ਦਾ ਝੂਮਰ ਜਿਹੜਾ ਅਸੀਂ ਲਾਉਂਦੇ ਆ, ਇਹ ਫਿਰ ਆਪਾਂ ਲਾਵਾਂਗੇ।
ਮੈਂ ਨਾ ਚਾਲੂ ਉਦੋਂ ਦੀ ਬੰਦ ਕੀਤੀ ਨਹੀਂ ਮੈਂ ਤੇ।
ਸਤਿਆ।
ਗਈ, ਗਈ, ਗਈ।
ਇੱਕ ਰਹਿ ਗਈ। ਨਿਸ਼ਾਨਾ ਨਹੀਂ ਕੋਈ ਵੀ ਹੁੰਦਾ।
ਖਾਲੀ ਨਹੀਂ ਕੋਈ ਨਿਸ਼ਾਨਾ।
ਜਵਾਨਾ ਬਾਹਰ ਰਿਹੋ ਨਾ, ਬਾਹਰ ਰਿਹੋ ਇੱਕ ਵਾਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਚੱਲ, ਚੱਲ, ਚੱਲ। 9, 10। ਗਿਆ। ਆਹ ਹੀ ਗੱਲ ਬਣੀ ਐ। ਵੇਖੋ ਜੀ, ਉਹ ਲੈ ਜਵਾਨੋ ਗੱਭਰੂ ਹੋ ਗਏ। ਵੇਖੋ।
ਇਹ ਭੇਜਾ ਲੰਗਾ ਵਿਚਾਰਾ। ਬਾਬੂ ਬਸ ਕਰ, ਨਹੀਂ ਜਾਂਦਾ।
ਚੱਲ ਬਈ ਮਿੱਤਰੋ, ਸਵੇਰ ਦੇ ਲੱਗੇ ਕਾਲਬ। ਆ ਗਿਆ, ਤਾੜ ਤਾੜ ਕਰਾ ਤੀ ਗੋਰੇ ਨੇ। ਵਾਹ ਓਏ ਗੋਰਿਆ। ਸਵੇਰ ਦੇ ਲੱਗੇ ਆ ਤੇ ਇਸ ਟਾਈਮ 6 ਵੱਜ ਕੇ 10 ਮਿੰਟ, 9 ਮਿੰਟ ਹੋ ਗਏ, 9। ਓਕੇ, ਲਾਈਕ ਸ਼ੇਅਰ ਕਰਿਓ ਇਸ ਵੀਡੀਓ ਨੂੰ ਵੀ। ਤੇ ਇਹ ਗੋਰੇ ਨੇ ਕਰਾਈ ਇਹਦੀ ਤਾੜ ਤਾੜ, ਅੱਗੇ ਕਾਸ਼ ਨੇ ਕਰਾਈ ਸੀ ਡਰਾਇੰਗ ਰੂਮ 'ਚ। ਸ਼ਾਬਾਸ਼।
ਮੈਂ ਨਾ। ਹੈਂ? ਸਾਰੇ ਵਿਖਾਉਣੇ, ਸਾਰੇ ਈ। ਸਾਰੇ ਵਿਖਾਉਣੇ ਆ। ਆਹੋ, ਸਾਰੇ ਵਿਖਾਉਣੇ ਵਾ।
ਛੱਡਦੀ ਤੇ ਨਹੀਂ ਆ?
ਨਹੀਂ, ਨਹੀਂ। ਇਹ ਹੀ ਬਣਾਉਣਾ। ਆਹ ਗਾਡਰ ਹੀ ਲੱਦਣੇ ਮੁੜ ਕੇ।
ਗਾਡਰ ਲੱਦਣੇ ਰਹਿਣ ਦੀ ਇੱਥੇ।
ਬਸ ਕਰੋ।
ਇੱਥੇ ਰਹਿਣ ਦੀ ਗਾਡਰ।
ਇੱਥੇ ਰਹਿਣ ਦੀ।
ਆਹੋ। ਹਾਂ।
ਅੱਜ ਵਾਰੀ ਆ ਗਈ ਤਾੜ ਤਾੜ ਕਰਾਉਣ ਦੀ ਮੇਰੇ ਜੀਤ ਪੁੱਤ ਦੀ। ਵੇਖਨੇ ਤਾੜ ਤਾੜ ਹੁੰਦੀ ਕਿ ਨਹੀਂ ਹੁੰਦੀ। ਕਿੰਨਾ ਕੁ ਰਹਿ ਗਿਆ ਹੈ ਜੀਤ? ਦੱਸ ਦੀਂ। ਅੱਗੋਂ ਚਾਨਣ ਪੈਣ ਡਿਆ ਜੀ। ਕੱਲ੍ਹ ਹਨੇਰੇ ਹਨੇਰੇ ਆਪਣੇ ਨੇ ਗੋਰੇ ਨੇ ਕਰਾਈ ਤਾੜ ਤਾੜ, ਇੱਕ ਕਾਸ਼ ਨੇ ਕਰਾਈ। ਗਾਡਰ ਦੂਜੇ ਰੋਗ ਚੱਲ ਗਿਆ ਆਪਣਾ। ਗਾਡਰ ਘੁੰਮ ਗਿਆ ਨਾ। ਚੱਲ ਹੋ ਚੱਲੀ। ਓਏ, ਕੰਜਰ ਦਿਆ, ਬੱਲੀ ਕਿੱਥੋਂ ਆ ਗਈ ਆ?
ਉੱਥੋਂ ਚਿੰਗਾੜੇ ਨਿਕਲੇ ਉਹਦੇ ਚੋਂ ਦੇ।
ਹਾਂ, ਚਿੰਗਾੜੇ ਤੇ ਨਿਕਲੇ। ਵਾਹ ਓਏ ਤੇਰੇ। ਸ਼ਾਬਾਸ਼। ਉਹ ਗਾਡਰ ਨੂੰ ਮਾਰੀ ਹੋ ਜਾਣ। जहाँ सावधानी घटी, वहाँ दुर्घटना घटी। ਮੇਰੇ ਨਾਲ ਦਿਆਂ ਨੇ ਬੱਲੀਆਂ ਕੱਢੀਆਂ ਨਹੀਂ, ਬੱਲੀ ਉਹ ਵੇਖੋ ਲੱਗੀ ਐ। ਤੇ ਗਾਡਰ ਇੱਧਰਲਾ ਸੁੱਟ ਆ। ਮਾੜਾ ਜਿਹਾ ਧਿਆਨ ਪਾਸੇ ਹੋਇਆ ਨਹੀਂ।
ਮੈਂ ਲਿਆ ਚੀਜ਼ ਬੱਲੀ ਲਾਈਏ, ਆਂਹਦਾ ਚੱਲ। ਤੇ ਇਹ ਨੀ ਦੱਸਿਆ ਵੀ ਅਸੀਂ ਕਰਨਾ ਇਧਰੋਂ ਕੰਮ ਹੈ। ਆ ਵੇਖੋ ਜੀ ਹੁਣ ਇਹ ਮੁੰਡਿਆਂ ਦੇ ਕੀਤੇ ਕਾਰਨਾਮੇ। ਹੁਣ ਅਸੀਂ ਬੱਲੀ ਲੱਗੇ ਸੁੱਟਣ।
ਇੱਟੋਂ ਸੱਟ ਮਾਰੋ।
ਉਹ ਬੱਲੀ ਨੂੰ ਇਹ ਹੁੱਜ ਮਾਰਨੀ ਸਿੱਧੀ, ਤੂੰ ਲਾਈਟ ਲਾਈ ਜਗਾ ਕੇ ਰੱਖ ਜਾਣਾ, ਥੱਲੇ ਹੋ ਕੇ ਮਾਰ ਹੁੱਜ।
ਮਾਰੂਗਾ। ਪਾਸੇ ਆ।
ਮਾਰੋ ਕਰਾਂ ਚੰਗੀ ਤਰ੍ਹਾਂ ਹੁਣ।
ਮੈਨੂੰ ਨਹੀਂ ਬੜਾ।
ਚਲੋ ਹੁਣ ਗਾਡਰ ਸੁੱਟੋ।
ਛੋਟਾ।
ਹੁਣ ਬੱਲੀ ਖਿੱਚ ਲਾ, ਬਾਹਰ ਖਲੋ ਜੀ, ਅਜੇ ਨਾ ਛੇੜਖਾਨੀ ਕਰੀਂ।
ਮਾਰ ਦੇ ਬੱਲੀ ਦੇ।
ਬੱਲੀ ਖਿੱਚ ਲਾ ਵੀਰ, ਕੁਛ ਨਹੀਂ ਹੁੰਦਾ ਹੁਣ।
ਬਸ ਆ।
ਮੈਂ ਪਾਸੇ ਹੀ ਚੱਲ। ਹੁਣ ਭੇਜਾ ਲੱਗਾ ਜੀ ਹਰਕਤ ਕਰਨ। ਹੁਣ ਭੇਜਾ ਹਰਕਤਾਂ 'ਚ ਆਉਣ ਲੱਗਾ। ਪਾਂਦੇ, ਪਾਂਦੇ, ਇੱਟ ਪਾਂਦੇ ਇੱਕ।
ਇਹ ਗਾਡਰ ਤੇ ਲੱਗ ਜਾਣੇ, ਪਲਾਈ ਤੇ ਆਣੀ ਆ। ਗਾਡਰ ਵੈਸੇ ਥੋੜਾ ਥੋੜਾ ਤੁਰਨਾ ਸ਼ੁਰੂ।
ਸੁੱਟ ਦੇ, ਸੁੱਟ ਦੇ, ਸੁੱਟ ਦੇ, ਸੁੱਟ ਦੇ। ਸ਼ਾਬਾਸ਼, ਸ਼ਾਬਾਸ਼। ਗੁੱਡ ਬੱਚਾ, ਗੁੱਡ। ਵੇਖਿਆ ਹੁਣ ਤਜਰਬੇ। ਹੁਣ ਨਾ ਸੁੱਟੀਂ ਗਾਡਰ, ਪਲਾਈ ਟੁੱਟ ਜਾਣੀ ਹੂੰ। ਅੱਜ ਭੇਜਾ ਵੀਰ ਲਾਉਣ ਡਿਆ ਨਿਸ਼ਾਨੇ, ਉਹ ਸੁੱਟਤੀ ਭੇਜੇ ਨੇ, ਪੰਜ ਸੱਤ ਪਹਿਲਾਂ ਮਾਰ ਲਈਆਂ। ਅੱਜ ਗੋਰਾ ਲੱਗਾ ਦੂਜੀ ਬੰਨੇ।
ਨਿਸ਼ਾਨਾ ਨਹੀਂ ਵੱਜਦਾ।
ਇਧਰੋਂ ਮਾਰੋ ਗੋਰੇ, ਉਹ ਭੇਜੇ, ਇਧਰੋਂ ਭੇਜੇ, ਇਹ ਬੰਨਿਓ, ਇਹ ਬੰਨਿਓ। ਓ ਬੱਲੇ, ਓ ਬੱਲੇ ਗੋਰਿਆ, ਵਾਕਿਆ ਹੀ।
ਇੱਕ ਅੱਧੀ ਦੀ ਕਸਰ ਰਹਿ ਗਈ।
ਸ਼ਾਬਾਸ਼, ਸੁੱਟ ਭੇਜੇ ਨੇ ਦਿੱਤੀ, ਆ ਜਾ, ਕਸਰ ਉਧਰ ਕਰੀਏ ਅੰਦਰੋਂ। ਉਹ ਪਾਸੇ ਕਰ ਲਓ ਬੱਲੀਆਂ ਹੁਣ। ਭਰਾਵਾਂ ਦੇ ਕਮੈਂਟ ਆਏ ਵੀ ਰੱਸੀ ਪਾ ਕੇ ਖਿੱਚੋ, ਅੱਜ ਲੱਗੇ ਆ ਆਪਾਂ ਰੱਸੀ ਪਾ ਕੇ ਖਿੱਚਣ। ਵੇਨੇ ਬੱਲੀ ਖਿੱਚੀ ਜਾਂਦੇ।
ਵਾਧੂ ਆ ਪਰੇ ਉਹ।
ਆ ਵੇ ਕਿੰਨੇ ਬੰਦੇ ਲਾ ਲਏ ਆਪਾਂ ਰੱਸੀ ਖਿੱਚਣ ਨੂੰ। ਦੇਖਦੇ ਆ।
ਉਹ
ਚਲੋ ਵੀ ਖਿੱਚੋ।
ਚਲੋ ਆਓ, ਇਹ ਕੀ ਕਰਨੀ ਨਾ ਫਿਰ?
ਖਿੱਚੋ, ਖਿੱਚੋ। ਉਹ ਜਾਂਦੀ ਰੱਸੀ।
ਰੱਸੀ ਗਈ।
ਦੇਖੋ ਜੀ, ਭੇਜਾ ਵੀਰ ਹੋ ਕੇ ਥੱਲੇ ਖਤਰੋਂ ਕੇ ਖਿਡਾਰੀ ਬਣਿਆ ਹੈ। ਚੱਲ ਭੇਜਾ, ਮਾਰ ਕੇ ਆ ਜਾ, ਭੱਜ ਆ। ਆ ਜਾ, ਭੱਜ ਆ, ਭੱਜ ਆ, ਭੱਜ ਆ। ਜਾ ਲਿਆ ਫੜ ਕੇ। ਵੇਖੋ ਜੀ, ਭੇਜਾ ਖਤਰੋਂ, ਪਰਲੀ ਸੁੱਟੀਂ ਪਹਿਲਾਂ, ਪਰਲੀ। ਐ ਉਹ ਪਿਆ ਆ ਜਾ, ਆ ਜਾ, ਇੱਧਰ ਆ ਜਾ ਹੁਣ। ਭੱਜ ਆਈਂ ਮੇਰੇ ਵੱਲੋਂ। ਚੱਲ ਸ਼ਾਬਾਸ਼। ਮੇਰੇ ਵੱਲੋਂ ਭੱਜੀਂ ਚੰਗਾ। ਭੱਜ ਲਈਂ ਮੇਰਾ ਵੀਰ ਉਸੇ ਵੇਲੇ। ਚੱਲ ਇੱਕ ਰਹਿ ਗਈ, ਸੱਟ ਮਾਰ ਕੇ ਆਣੂ, ਆ ਜਾ। ਸ਼ਾਬਾਸ਼, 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 ਸ਼ਾਬਾਸ਼ ਭੇਜਿਆ।
ਓਏ ਪਰੇ ਹੋ, ਇੱਟਾਂ ਨਾ ਸੁੱਟਣ। ਮਾਰ ਇਥੋਂ। ਲੈ ਫਿੱਟੇ ਮੂੰਹ ਤੇਰੀ ਹੋ ਲੈ, ਲੈ। ਓ ਮੂਰਖਾ, ਥੱਲੇ ਮੁੱਢ ਤੇ ਮਾਰ। ਸ਼ਾਬਾਸ਼, ਚੱਲ, ਗੁੱਡ। ਇੱਧਰ ਦੀ ਮਾਰ। ਕੀ ਐ ਤੇਰੀ ਆ? ਅੱਜ ਭੇਜਾ ਵੀਰਾਂ ਦਾ, ਮੈਂ ਪੂਰੀ ਫਾਰਮ ਚ ਆ। ਵੇਖੋ ਜੀ, ਵੀਡੀਓ ਕੱਲ੍ਹ ਬੜੀ ਕਮੈਂਟ ਵਾਧੂ ਕੀਤੇ ਤਰ੍ਹਾਂ ਦੇ ਲੋਕਾਂ ਨੇ, ਬਹੁਤ ਪਿਆਰ ਦਿੱਤਾ। 2 ਮਿਲੀਅਨ ਚਲ ਗਈ ਕੱਲ੍ਹ ਆਪਣੀ ਵੀਡੀਓ। ਤੇ ਅੱਜ ਆਵੇ ਭੇਜੇ ਵੀਰ ਦੀ ਵੀਡੀਓ। ਖਲੋਇਆ। ਓ ਚੱਲ, ਸੁੱਟ ਦੇ, ਸੁੱਟ ਦੇ, ਸੁੱਟ ਦੇ, ਸੁੱਟ ਦੇ, ਸੁੱਟ ਦੇ। ਗਈ ਭੇਜਾ, ਗਈ, ਗਈ, ਗਈ ਭੇਜਾ, ਗਈ। ਸ਼ਾਬਾਸ਼ ਭੇਜਾ, ਗਈ। ਥੱਲੇ ਮਾਰ ਮੁੱਢ ਚ, ਮੁੱਢ ਚ ਮਾਰ। ਹਾਂ, ਸ਼ਾਬਾਸ਼, ਫੜ ਲਾ ਹੁਣ। ਚੱਲ ਭੇਜਾ ਵੀਰ, ਪਰਲੇ ਵੀ ਦਿਓ ਬੰਨੇ ਹੋ। ਖਲੋ ਇੱਕ ਮਿੰਟ, ਮੈਂ ਪਰਲੇ ਬੰਨੇ ਜਾ ਲੈਣ ਦੇ। ਚੱਲ ਭੇਜੇ। ਕਰ ਦੇ ਤਾੜ ਤਾੜ। ਆਉਂਦਾ। ਆ ਗਿਆ ਥੱਲੇ। ਸ਼ਾਬਾਸ਼। ਚੱਲ ਚੱਲ, ਉਹ ਗਾਡਰ ਨੂੰ ਮਾਰੋ ਫਿਰ। ਚੱਲ ਚੱਲ, ਲਾ ਦੇ, ਲਾ ਦੇ। ਵੇਖਿਆ ਡਿੱਗੀਆਂ। ਚੱਲ, ਖਿੱਚ ਦੇ, ਖਿੱਚ ਦੇ, ਖਿੱਚ ਦੋ। ਮਾਰ ਦੇ ਸੱਟ। ਓ ਭਰਾਵਾ, ਸੱਬਲ ਦੂਜੇ ਰੁੱਖ ਮਾਰਿਆ ਕਰੋ ਯਾਰ। ਸੁੱਟ ਦੇ ਹੁਣ। ਓਏ ਦੂਜੇ ਰੁੱਖ, ਸੱਬਲ ਦੂਜੇ ਰੁੱਖ ਮਾਰ ਯਾਰ। ਸੱਬਲ ਦਾ ਮੂੰਹ ਸਾਰਾ ਕੁੱਟ ਕੁੱਟ ਕੇ ਚਿੱਬਾ ਕਰ ਦੇਣਾ। ਓ ਲਾ ਦੇ, ਲਾ ਦੇ, ਲਾ ਦੇ, ਲਾ ਦੇ। ਸ਼ਾਬਾਸ਼। ਖਿੱਚੋ ਇਹਨਾਂ ਨੂੰ ਹੁਣ, ਡਿੱਗ ਜਾਣੇ ਗਾਡਰ ਹੋਰ। ਖਿੱਚ ਦੇ, ਖਿੱਚ ਦੇ, ਖਿੱਚ ਦੇ। ਗਈਆਂ ਈ, ਗਈਆਂ ਈ। ਚੱਲ ਦੂਜੇ ਨੰਬਰ ਤੇ ਪਾ। ਖਿੱਚ ਦੇ, ਖਿੱਚ ਦੇ, ਖਿੱਚ ਦੇ ਬਸ। ਅਗਲਾ ਵੀ ਖਿੱਚ ਹੁਣ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਫਾਈਨਲ ਮੈਚ ਰਹਿ ਗਿਆ ਸਾਡਾ ਐਂਡਲਾ। ਆਹ ਤਿੰਨ ਗਾਡਰ ਰਹਿ ਗਏ ਤੇ ਤਿੰਨ ਬੱਲੀਆਂ ਰਹਿ ਗਈਆਂ। ਹੁਣ ਵੇਹਨੇ ਕਿਹਦੇ ਹਿੱਸੇ ਆਉਂਦੀਆਂ। ਚਲੋ ਵੀ ਤੁਹਾਡੇ ਕਿਹਦੇ ਹਿੱਸੇ ਆਉਂਦੀਆਂ। ਮੈਂ ਪਰਲੇ ਬੰਨੇ ਜਾਵਾਂ।
ਓ ਨਾ। ਓ ਕਮਲਿਆ, ਅਸੀਂ ਸੰਗਲ ਪਾਉਣਾ।
ਮੁੜ ਕੇ ਜੇ ਸੱਟ ਲੱਗ ਗਈ ਨਾ ਭੇਜਾ, ਤੇ ਮੈਂ ਨਹੀਂ ਤੇ ਝੱਲਣਾ ਤੈਨੂੰ, ਸਿੱਧੀ ਗੱਲ ਈ।
ਉਹ ਤੇ ਉਰਲੇ ਦੇ ਮਾਰ, ਉਰਲੇ ਦੇ ਮਾਰ। ਓਏ ਉੱਤੇ ਨਹੀਂ, ਇੱਧਰ ਮਾਰ ਮਾਮਾ, ਇੱਟ ਤਾਂ ਚੜ੍ਹਾ ਤੀ ਹੂੰ। ਇੱਥੇ ਮਾਰ। ਚਲੋ ਚਲੋ, ਮਾਰੋ ਥੱਲੇ ਮੋਟਰ ਨੂੰ। ਸ਼ਾਬਾਸ਼। ਵੇਹਨੇ ਕਿਹੜਾ ਕਿੰਨੇ ਚਿਰ ਚ ਸੁੱਟਦਾ ਹੁਣ। ਵੇਖ ਨਿਸ਼ਾਨੇ ਇਹਨਾਂ ਦੇ। ਵਾਹ ਜੀ ਵਾਹ।
ਨਿਸ਼ਾਨਾ ਤਾਂ ਨਹੀਂ ਕੱਚਾ ਜਾਂਦਾ।
ਓ ਤੂੰ ਕਿਸੇ ਦੇ ਮਾਰ ਦੇ, ਕੀ ਕਰਨ ਡਿਆ ਵਾ? ਗੋਰਿਆ, ਗੁੱਡ ਨਿਸ਼ਾਨਾ ਤੇਰਾ। ਲੈ, ਟੈਟ ਕਰਤੀ ਆ। ਜਾ ਏ ਰਾਜੂ, ਫੜ ਲਾ ਹੁਣ ਬੱਲੀ। ਖਿੱਚ ਲਾ, ਖਿੱਚ ਲਾ ਬੱਲੀ, ਖਿੱਚ ਲਾ, ਖਿੱਚ ਲਾ ਗਾਂਹ, ਹੁਣ ਕੀ ਕਰਦਾ ਵਾ? ਖਿੱਚ ਲਾ ਹਰ ਬੱਲੀ। ਖਿੱਚ, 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 ਨਹੀਂ ਆਉਂਦੀਆਂ। ਚੱਲ। ਲੈ। ਜਿੱਤ ਗਏ, ਜਿੱਤ ਗਏ ਕਰੈਗੀ। ਬੱਲੀ ਫੜ ਲਾ ਹੁਣ, ਉਹ ਵੀ ਟੁੱਟ ਨਾ ਜਾਵੇ।
ਨਾ ਮਾਰ।
ਵੇਖੋ, ਉਧਰੋਂ ਮਾਰ ਕੇ।
ਮਾਰ ਦੇ ਉੱਤੋਂ ਗਾਡਰ ਨੂੰ। ਹਾਂ, ਮਾਰ ਦੇ ਬੱਲੀ।
ਨਹੀਂ ਡਿੱਗਣੀ ਮੈਂ।
ਭੇਜੇ ਮੋਟਰ ਨੂੰ।
ਆਪਾਂ ਕਦੋਂ ਖੋਲਾਂ ਦੋ।
ਲੈ, ਲਾ ਲਾ ਤੋਲ ਤੂੰ। ਚੱਲ ਭੇਜਿਆ, ਸੁੱਟ ਤੂੰ ਇੱਥੋਂ ਸਿਰੇ ਤੋਂ। ਭੇਜੇ ਨੇ ਜਿਸ ਤਰ੍ਹਾਂ ਮੋਰਚਾ ਲੱਗਦਾ ਅੱਜ। ਭੇਜਾ, ਭੇਜਾ ਪੂਰੀ ਫਾਰਮ ਚ ਅੱਜ। ਵੀਡੀਓ ਲਾਈਕ ਸ਼ੇਅਰ ਕਰਿਓ। ਭੇਜਿਆ, ਚੱਲ, ਚੱਲ, ਚੱਲ ਭੇਜਿਆ, ਚੱਲ ਭੇਜਿਆ, ਚੱਲ, ਚੱਲ ਭੇਜਿਆ। ਭੇਜਿਆ, ਸੁੱਟ ਦੋ। ਬੱਲੀ ਓਏ, ਪਲੇਟਾਂ ਤੇਰੇ ਵੱਲ ਨੂੰ ਆ ਗਈਆਂ ਈ।
ਬੜੀ ਲੈ ਬੱਲੀ।
ਆਪੋ ਆਪਣੇ ਜ਼ੋਰ ਲਾ ਰਹੇ, ਵੇਖੋ ਇਹਨਾਂ ਦੇ ਤਮਾਸ਼ੇ। ਵੇਖੋ ਕਿਹਦੇ ਹਿੱਸੇ ਆਉਂਦਾ ਪ੍ਰੋਗਰਾਮ ਇਹ। ਬੱਲੇ ਜਵਾਨਾ ਗੋਰਿਆ, ਇੱਧਰ ਗੋਰਾ, ਉੱਧਰ ਭੇਜਾ। ਪਹਿਲਾਂ ਪਲੇਟ ਸੁੱਟ ਲਾ, ਹਾਂ, ਸੁੱਟ ਲਾ ਇਸ ਤਰ੍ਹਾਂ ਮਾਰ ਕੇ ਹੋ ਜਾ, ਸੁੱਟ ਦੇ। ਸ਼ਾਬਾਸ਼, ਸ਼ਾਬਾਸ਼, ਏਦਾਂ ਸੁੱਟ ਲਾ, ਹਾਂ। ਹੁਣ ਵੀਡੀਓ ਬੜੀ ਲੰਮੀ ਚਲੇਗੀ, ਤੁਹਾਡੀਆਂ ਬੱਲੀਆਂ ਨਹੀਂ ਡਿੱਗੀਆਂ ਜੇ।
ਆ ਪਊ ਯਾਰ ਟੁੱਟੀ ਬੱਲੀ।
ਸੁੱਟੋ। ਵੇਖੋ, ਆਪੋ ਆਪਣੇ ਜ਼ੋਰ ਲਾ ਰਹੇ ਆ ਸਾਰੇ। ਇੱਧਰ ਲਾ ਤੀ ਇਹਨੇ, ਰਾਡ ਵਿੰਗੀ ਕਰਤੀ ਆ। ਭੇਜਿਆ, ਕਰਤੀ ਵਿੰਗੀ।
ਆਪੋ ਆਪਣੇ ਯੁੱਧ ਲੱਗ ਰਹੇ ਆ ਜੀ।
ਰੋੜੇ ਹੀ ਮਾਰਦੇ ਸਾਰੇ।
ਗਾਲਾਂ ਵੀ ਕੱਢਦਾ ਭੇਜਾ। ਭੇਜਾ ਇੱਧਰ ਉਡਾ ਲਿਆ ਇਹਨੇ ਪ੍ਰੋਗਰਾਮ। ਇੱਧਰ ਗੋਰ ਭੇਜਾ, ਗੋਰੇ ਉਡਾ ਲਿਆ ਇੱਧਰ।
ਮਾਰੇ।
ਚੱਲ ਗੋਰਿਆ। ਗੋਰਿਆ, ਕੁਛ ਨਹੀਂ ਹਾਲ ਤੁਹਾਡਾ ਓਏ। ਲੱਖ ਦੀ ਲਾਹਨਤ। ਹੁਣ ਭੇਜਿਆ ਗਈ ਊ। ਭੇਜਿਆ ਇੱਥੋਂ ਉਡਾ ਹੁਣ। ਭੇਜ ਲਿਆ, ਜਿੱਤ ਲਿਆ ਮੋਰਚਾ ਤੂੰ ਭੇਜਿਆ, ਬਸ ਜਿੱਤ ਲਿਆ, ਜਿੱਤ ਲਿਆ ਭੇਜਿਆ। ਚੱਲ ਚੱਲ ਭੇਜਿਆ, ਨਹੀਂ ਆਈਆਂ ਜੇ। ਉਹ ਇੱਥੇ ਉਡਾ ਕੇ ਹੁਣ ਭੇਜਿਆ, ਡੇਪਣ ਨਹੀਂ ਹੋਣਾ ਇੱਥੋਂ ਉਡਾ ਕੇ। ਸ਼ਾਬਾਸ਼ ਭੇਜਿਆ, ਗੁੱਡ ਓਏ। ਲਓ ਜੀ, ਲਾਈਕ ਸ਼ੇਅਰ ਕਰਿਓ।